ਉਹ ਪੁਲਿਸ ਵਾਲੇ ਦੀ ਬਹਾਦਰੀ, ਕਿਵੇਂ ਹੜ੍ਹ 'ਚ ਫਸੇ ਦੋ ਮਾਸੂਮਾਂ ਨੂੰ ਬਾਹਰ ਕੱਢ ਲਿਆ ਹੈ। ਗੁਜਰਾਤ ਦੀਆਂ ਇਹ ਤਸਵੀਰਾਂ ਨੇ। ਗੁਜਰਾਤ ਦੇ ਵਿੱਚ ਇਸ ਵੇਲੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਹੜ੍ਹ ਆਇਆ ਹੋਇਆ ਹੈ, ਹਰ ਪਾਸੇ ਪਾਣੀ ਹੀ ਪਾਣੀ ਹੈ, ਨਹਿਰਾਂ ਦੇ ਵਿੱਚ ਵੀ ਪਾਣੀ ਹੈ ਤਾਂ ਸੜਕਾਂ ਵੀ ਨਹਿਰਾਂ ਬਣ ਚੁੱਕੀਆਂ ਨੇ। ਤੇ ਇਸ ਮੌਕੇ ਦੋ ਮਾਸੂਮ ਇਸ ਹੜ੍ਹ ਦੇ ਵਿੱਚ ਫਸੇ ਹੋਏ ਸਨ ਤਾਂ ਇੱਕ ਪੁਲਿਸ ਵਾਲੇ ਨੇ ਬਹਾਦਰੀ ਦਿਖਾਈ ਤੇ ਇਹਨਾਂ ਦੋਵੇਂ ਮਾਸੂਮਾਂ ਨੂੰ ਕੱਢ ਕੇ ਬਾਹਰ ਲੈ ਆਇਆ। ਦੱਸਿਆ ਜਾ ਰਿਹਾ ਹੈ ਕਿ ਮੋਰਬੀ ਪੁਲਿਸ ਸਟੇਸ਼ਨ ਦੇ ਕਾਂਸਟੇਬਲ ਨੇ, ਜਿਨ੍ਹਾਂ ਦਾ ਨਾਮ ਹੈ ਪ੍ਰਿਥਵੀ ਰਾਜ ਸਿੰਘ ਜਡੇਜਾ, ਜਿਨ੍ਹਾਂ ਨੇ ਇਹਨਾਂ ਦੋ ਮਾਸੂਮਾਂ ਨੂੰ ਘੱਟੋ-ਘੱਟ ਅੱਧੇ ਕਿਲੋਮੀਟਰ ਲੱਕ ਤੱਕ ਪਾਣੀ ਦੇ ਵਿੱਚ ਚੱਲ ਕੇ ਪਹਿਲੋਂ ਉੱਥੇ ਪੁੱਜੇ ਜਿੱਥੇ ਇਹ ਮਾਸੂਮ ਫਸੇ ਹੋਏ ਸਨ ਤੇ ਫਿਰ ਉਹਨਾਂ ਨੂੰ ਮੋਢਿਆਂ ਦੇ ਉੱਪਰ ਬਿਠਾ ਕੇ ਵਾਪਸ ਸੁਰੱਖਿਅਤ ਥਾਂ ਕਿਤੇ ਲੈ ਕੇ ਆਏ ਨੇ। ਗੁਜਰਾਤ ਦੀਆਂ ਇਹ ਤਸਵੀਰਾਂ ਨੇ। ਗੁਜਰਾਤ ਦੇ ਵਿੱਚ ਹੜ੍ਹ ਆਏ ਹੋਏ ਨੇ, ਮਾਨਸੂਨ ਦਾ ਮੌਸਮ ਹੈ, ਮਾਨਸੂਨ ਦੇ ਵਿੱਚ ਭਾਰੀ ਬਾਰਿਸ਼ਾਂ ਪੈ ਰਹੀਆਂ ਨੇ, ਜਿਸ ਕਾਰਨ ਗੁਜਰਾਤ ਦੇ ਵਿੱਚ ਹਰ ਪਾਸੇ ਪਾਣੀ ਹੀ ਪਾਣੀ ਹੋ ਰੱਖਿਆ ਹੈ। ਨਹਿਰਾਂ ਤੋਂ ਪਾਣੀ ਬਾਹਰ ਨਿਕਲ ਨਿਕਲ ਕੇ ਸੜਕਾਂ ਵੀ ਨਹਿਰਾਂ ਵਰਗੀਆਂ ਬਣੀਆਂ ਪਈਆਂ ਨੇ, ਜਿੱਥੇ ਇਹ ਮਾਸੂਮ ਫਸ ਗਏ ਸਨ, ਜਿਨ੍ਹਾਂ ਨੂੰ ਬਚਾਉਣ ਦੇ ਲਈ ਇਸ ਕਾਂਸਟੇਬਲ ਪ੍ਰਿਥਵੀ ਰਾਜ ਸਿੰਘ ਜਡੇਜਾ ਨੇ ਬਹਾਦਰੀ ਦਿਖਾਈ ਤੇ ਇਹਨਾਂ ਦੋਵੇਂ ਮਾਸੂਮਾਂ ਨੂੰ ਬਾਹਰ ਕੱਢ ਕੇ ਲੈ ਆਏ। ਦੇਖੋ ਆ ਪੁਲਿਸ ਵਾਲੇ ਦੀ ਬਹਾਦਰੀ, ਕਿਵੇਂ ਹੜ੍ਹ 'ਚ ਫਸੇ ਦੋ ਮਾਸੂਮਾਂ ਨੂੰ ਬਾਹਰ ਕੱਢ ਲਿਆ ਹੈ। ਗੁਜਰਾਤ ਦੀਆਂ ਇਹ ਤਸਵੀਰਾਂ ਨੇ। ਗੁਜਰਾਤ ਦੇ ਵਿੱਚ ਇਸ ਵੇਲੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਹੜ੍ਹ ਆਇਆ ਹੋਇਆ ਹੈ, ਹਰ ਪਾਸੇ ਪਾਣੀ ਹੀ ਪਾਣੀ ਹੈ, ਨਹਿਰਾਂ ਦੇ ਵਿੱਚ ਵੀ ਪਾਣੀ ਹੈ ਤਾਂ ਸੜਕਾਂ ਵੀ ਨਹਿਰਾਂ ਬਣ ਚੁੱਕੀਆਂ ਨੇ। ਤੇ ਇਸ ਮੌਕੇ ਦੋ ਮਾਸੂਮ ਇਸ ਹੜ੍ਹ ਦੇ ਵਿੱਚ ਫਸੇ ਹੋਏ ਸਨ ਤਾਂ ਇੱਕ ਪੁਲਿਸ ਵਾਲੇ ਨੇ ਬਹਾਦਰੀ ਦਿਖਾਈ ਤੇ ਇਹਨਾਂ ਦੋਵੇਂ ਮਾਸੂਮਾਂ ਨੂੰ ਕੱਢ ਕੇ ਬਾਹਰ ਲੈ ਆਇਆ। ਦੱਸਿਆ ਜਾ ਰਿਹਾ ਹੈ ਕਿ ਮੋਰਬੀ ਪੁਲਿਸ ਸਟੇਸ਼ਨ ਦੇ ਕਾਂਸਟੇਬਲ ਨੇ, ਜਿਨ੍ਹਾਂ ਦਾ ਨਾਮ ਹੈ ਪ੍ਰਿਥਵੀ ਰਾਜ ਸਿੰਘ ਜਡੇਜਾ, ਜਿਨ੍ਹਾਂ ਨੇ ਇਹਨਾਂ ਦੋ ਮਾਸੂਮਾਂ ਨੂੰ ਘੱਟੋ-ਘੱਟ ਅੱਧੇ ਕਿਲੋਮੀਟਰ ਲੱਕ ਤੱਕ ਪਾਣੀ ਦੇ ਵਿੱਚ ਚੱਲ ਕੇ ਪਹਿਲੋਂ ਉੱਥੇ ਪੁੱਜੇ ਜਿੱਥੇ ਇਹ ਮਾਸੂਮ ਫਸੇ ਹੋਏ ਸਨ ਤੇ ਫਿਰ ਉਹਨਾਂ ਨੂੰ ਮੋਢਿਆਂ ਦੇ ਉੱਪਰ ਬਿਠਾ ਕੇ ਵਾਪਸ ਸੁਰੱਖਿਅਤ ਥਾਂ ਕਿਤੇ ਲੈ ਕੇ ਆਏ ਨੇ। ਗੁਜਰਾਤ ਦੀਆਂ ਇਹ ਤਸਵੀਰਾਂ ਨੇ। ਗੁਜਰਾਤ ਦੇ ਵਿੱਚ ਹੜ੍ਹ ਆਏ ਹੋਏ ਨੇ, ਮਾਨਸੂਨ ਦਾ ਮੌਸਮ ਹੈ, ਮਾਨਸੂਨ ਦੇ ਵਿੱਚ ਭਾਰੀ ਬਾਰਿਸ਼ਾਂ ਪੈ ਰਹੀਆਂ ਨੇ, ਜਿਸ ਕਾਰਨ ਗੁਜਰਾਤ ਦੇ ਵਿੱਚ ਹਰ ਪਾਸੇ ਪਾਣੀ ਹੀ ਪਾਣੀ ਹੋ ਰੱਖਿਆ ਹੈ। ਨਹਿਰਾਂ ਤੋਂ ਪਾਣੀ ਬਾਹਰ ਨਿਕਲ ਨਿਕਲ ਕੇ ਸੜਕਾਂ ਵੀ ਨਹਿਰਾਂ ਵਰਗੀਆਂ ਬਣੀਆਂ ਪਈਆਂ ਨੇ, ਜਿੱਥੇ ਇਹ ਮਾਸੂਮ ਫਸ ਗਏ ਸਨ, ਜਿਨ੍ਹਾਂ ਨੂੰ ਬਚਾਉਣ ਦੇ ਲਈ ਇਸ ਕਾਂਸਟੇਬਲ ਪ੍ਰਿਥਵੀ ਰਾਜ ਸਿੰਘ ਜਡੇਜਾ ਨੇ ਬਹਾਦਰੀ ਦਿਖਾਈ ਤੇ ਇਹਨਾਂ ਦੋਵੇਂ ਮਾਸੂਮਾਂ ਨੂੰ ਬਾਹਰ ਕੱਢ ਕੇ ਲੈ ਆਏ। ਦੇਖੋ ਆ ਪੁਲਿਸ ਵਾਲੇ ਦੀ ਬਹਾਦਰੀ, ਕਿਵੇਂ ਹੜ੍ਹ 'ਚ ਫਸੇ ਦੋ ਮਾਸੂਮਾਂ ਨੂੰ ਬਾਹਰ ਕੱਢ ਲਿਆ ਹੈ। ਗੁਜਰਾਤ ਦੀਆਂ ਇਹ ਤਸਵੀਰਾਂ ਨੇ। ਗੁਜਰਾਤ ਦੇ ਵਿੱਚ ਇਸ ਵੇਲੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਹੜ੍ਹ ਆਇਆ ਹੋਇਆ ਹੈ, ਹਰ ਪਾਸੇ ਪਾਣੀ ਹੀ ਪਾਣੀ ਹੈ, ਨਹਿਰਾਂ ਦੇ ਵਿੱਚ ਵੀ ਪਾਣੀ ਹੈ ਤਾਂ ਸੜਕਾਂ ਵੀ ਨਹਿਰਾਂ ਬਣ ਚੁੱਕੀਆਂ ਨੇ। ਤੇ ਇਸ ਮੌਕੇ ਦੋ ਮਾਸੂਮ ਇਸ ਹੜ੍ਹ ਦੇ ਵਿੱਚ ਫਸੇ ਹੋਏ ਸਨ ਤਾਂ ਇੱਕ ਪੁਲਿਸ ਵਾਲੇ ਨੇ ਬਹਾਦਰੀ ਦਿਖਾਈ ਤੇ ਇਹਨਾਂ ਦੋਵੇਂ ਮਾਸੂਮਾਂ ਨੂੰ ਕੱਢ ਕੇ ਬਾਹਰ ਲੈ ਆਇਆ। ਦੱਸਿਆ ਜਾ ਰਿਹਾ ਹੈ ਕਿ ਮੋਰਬੀ ਪੁਲਿਸ ਸਟੇਸ਼ਨ ਦੇ ਕਾਂਸਟੇਬਲ।